ਬਈ ਸਾਰੇ ਲੋਕਾਂ ਨੂੰ ਪਤਾ, ਇਹਨਾਂ ਹੜ੍ਹਾਂ ਦੇ ਕਰਕੇ ਨਾ ਗਰੀਬ ਘਰਾਂ ਦਾ ਬਹੁਤ ਹੀ ਨੁਕਸਾਨ ਹੋਇਆ। ਇਹ ਹੜ੍ਹਾਂ ਦੇ ਪਾਣੀ ਨੇ ਨਾ ਬਈ ਲੋਕ ਜਮਾਂ ਭੁੱਖੇ ਮਾਰਤੇ। ਤੇ ਇਹ ਦੇਖੋ ਬਈ, ਇਹ ਸਰਦਾਰ ਨਾ ਉਹਨਾਂ ਲੋਕਾਂ ਦੇ ਲਈ ਬਹੁਤ ਹੀ ਸੇਵਾ ਕਰਦੇ ਨੇ ਬਈ, ਜਿਹੜੇ ਪਸ਼ੂ ਕਈ ਦਿਨਾਂ ਤੋਂ ਭੁੱਖ ਦੇ ਨਾਲ ਮਰ ਰਹੇ ਨੇ ਨਾ, ਉਹਨਾਂ ਦੀ ਸੰਭਾਲ ਕਰਨ ਦੇ ਲਈ ਦੇਖੋ ਬਈ ਇਹ ਸਿੰਘ ਪੱਠੇ ਲੈ ਕੇ ਜਾਂਦੇ ਨੇ। ਤੇ ਦੇਖੋ ਬਈ ਲੋਕਾਂ ਦੇ ਖਾਤਰ ਪ੍ਰਸਾਦੇ ਆਪਦੇ ਘਰੋਂ ਬਣਾ ਕੇ ਲੈ ਕੇ ਜਾਂਦੇ ਨੇ ਬਈ। ਬਈ ਬਹੁਤ ਹੀ ਚੰਗੀ ਗੱਲ ਆ, ਪਰ ਇੱਥੇ ਆਪਣੀਆਂ ਸਰਕਾਰਾਂ ਦੇਖੋ ਬਈ ਸੇਵਾ ਕਰਦੇ ਲੋਕਾਂ ਨੂੰ ਵੀ ਨਹੀਂ ਜਰ ਰਹੀ। ਬਈ ਜਦੋਂ ਸੇਵਾਦਾਰਾਂ ਨੇ ਟਰੱਕ ਖੜ੍ਹਾਇਆ ਨਾ, ਤਾਂ ਦੇਖੋ ਬਈ ਅੱਗੋਂ ਨਾ ਮੁਲਾਜ਼ਮਾਂ ਨੇ ਦੇਖੋ ਟਰੱਕ ਨੂੰ ਰੋਕ ਕੇ ਨਾ ਵਾਪਸ ਲਿਜਾਣ ਨੂੰ ਆਖਿਆ ਗਾ। ਦੇਖੋ ਬਈ ਸੇਵਾ ਕਰਦੇ ਲੋਕ ਵੀ ਜਰੇ ਨਹੀਂ ਜਾ ਰਹੇ ਇਹਨਾਂ ਤੋਂ। ਬਈ ਹੜ੍ਹਾਂ ਦੇ ਕਰਕੇ ਨਾ ਹਰੇਕ ਪਰਿਵਾਰ ਦਾ ਕਿੰਨਾ ਨੁਕਸਾਨ ਹੋਇਆ, ਪਰ ਇਹੀ ਸਰਕਾਰਾਂ ਨਾ ਨੁਕਸਾਨ ਤਾਂ ਨਹੀਂ ਪੂਰਾ ਕਰ ਸਕਦੀਆਂ, ਪਰ ਜਿੰਨੀ ਵੀ ਲੋੜ ਹੈਗੀ ਉਨੀ ਤਾਂ ਆਪਣੀ ਇਨਸਾਨੀਅਤ ਦਿਖਾ ਸਕਦੀ ਹੈ ਨਾ।
ਮਹਾਰਾਜ, ਅਸੀਂ ਕਰਾਂਗੇ, ਭਗਤ ਦੀ ਸੇਵਾ ਕਰਨੀ ਆ, ਅਸੀਂ ਪੱਠੇ ਵੱਢ ਰਹੇ ਆ ਤੁਹਾਨੂੰ। ਉਹ ਬਾਬਾ ਜੀ, ਮੈਂ ਧਿਆਨ ਨਾਲ ਮਰ ਕੇ ਉਧਰ ਯਾਰ, ਇਹ ਸੰਗਤਾਂ ਦੀ ਸੇਵਾ ਕਰਨਾ, ਤੁਹਾਡਾ ਲੀਡਰ ਨੇ ਕਹਿੰਦੇ ਸੇਵਾ ਕੀਤੀ ਕਿਸੇ ਨੇ।
ਟਰੱਕ ਸਟਾਰਟ ਕਰਕੇ ਲਿਆਓ ਉਹ ਭਰਾ।
ਟਰੱਕ ਨਾਲ ਹੀ ਇਹਨੂੰ ਲੈ ਕੇ ਚਾਰ ਚਾਰ ਲਾਉਣਾ ਵਾ ਤੇ ਜਾਣਾ ਕਿਉਂ ਨਹੀਂ?
ਉਹਦੇ ਉਹਦੇ
ਹਾਂ।
ਬਈ ਬਥੇਰੇ ਲੋਕ ਕਹਿੰਦੇ ਨੇ ਉਹ ਆ ਗਏ ਮੂਹਰੇ ਚੌਧਰ ਕਰਦੇ ਆਏ ਆ ਜੋ ਆ। ਬਈ ਸੇਵਾ ਕਰਨੀ ਕੋਈ ਖੇਡ ਦੀ ਗੱਲ ਨਹੀਂ, ਬਹੁਤ ਵੱਡਾ ਹੌਸਲਾ ਰੱਖਣਾ ਪੈਂਦਾ ਗਾ। ਆਹ ਦੇਖੋ ਬਈ ਕਿੰਨੇ ਮੁਸੀਬਤਾਂ ਦੇ ਨਾਲ ਝੱਲਦੇ ਨੇ, ਜਮਾਂ ਬੇਸ਼ਰਮ ਲੋਕ ਆ ਬਈ। ਆਹ ਦੇਖੋ ਇਨਸਾਨੀਅਤ ਜਮਾਂ ਖਤਮ ਹੋ ਗਈ। ਲੋਕਾਂ ਦੇ ਖਾਤਰ ਸੇਵਾ ਕਰਦੇ ਲੋਕਾਂ ਨੂੰ ਵੀ ਦੇਖੋ ਯਾਰ ਰੋਕ ਰਹੇ ਨੇ, ਕਿੱਡੀ ਸ਼ਰਮ ਦੀ ਗੱਲ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।